ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਸੂਈ ਨਾਲ ਦੋ ਪੱਲੇ ਜੋੜਨ ਦਾ ਅਸਾਨ ਤਰੀਕਾ ਦੱਸਾਂਗੇ। ਇਹ ਦੋ ਪੱਲੇ ਅਸੀਂ ਜੋੜਨੇ ਆ, ਸੂਈ ਨਾਲ ਦੱਸਣਾ। ਦੇਖੋ, ਸੂਈ ਲਈ ਹੋਈ ਹੈ। ਇਹ ਪਹਿਲਾਂ ਅਸੀਂ ਤੁਹਾਨੂੰ ਉੱਨ ਦੱਸਾਂਗੇ, ਅਸੀਂ ਉੱਨ ਕਿੰਨੀ ਚਾਹੀਦੀ ਸਾਨੂੰ। ਦੋ ਪੱਲੇ ਅਸੀਂ ਬਣਾ ਕੇ ਤਿਆਰ ਕੀਤੇ ਹੋਏ। ਦੇਖੋ, ਹੁਣ ਪਹਿਲਾਂ ਆਪਾਂ ਉੱਨ ਲੈਣੀ। ਜਿੰਨੇ ਸਾਡੇ ਕੋਲ ਕੁੰਡੇ ਹੋਣ, ਪੱਲਾ ਹੋਵੇ, ਉਸ ਤਿੰਨ ਗੁਣਾ ਅਸੀਂ ਉੱਨ ਲੈਣੀ। ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ ਉੱਨ ਮਿਣ ਕੇ ਫਿਰ ਅਸੀਂ ਉੱਥੋਂ ਉੱਨ ਕੱਟ ਦੇਣੀ। ਇਹ ਦੋ ਰੰਗ ਦੇ ਉੱਨ ਪੱਲੇ ਮੈਂ ਤਾਂ ਕਰਕੇ ਤੁਹਾਨੂੰ ਦੱਸਣ ਲੱਗੀ, ਤਾਂ ਕਿ ਬੰਦਾ ਆਸਾਨੀ ਨਾਲ ਸਮਝ ਸਕੇ। ਆਪਾਂ ਹੁਣ ਤੁਹਾਨੂੰ ਬਣਾਉਣੀ ਦੱਸਾਂਗੇ। ਆਹ ਦੇਖੋ, ਇਹ ਦੋ ਪੱਲੇ ਅਸੀਂ ਲਏ ਹੋਏ ਆ। ਇੱਧਰੋਂ ਇਹ ਅਸੀਂ ਜਿਹੜਾ ਸ਼ੁਰੂ ਕਿਸੇ ਵੀ ਪਾਸੇ ਤੋਂ ਕਰ ਸਕਦੇ ਹਾਂ, ਭਾਵੇਂ ਇੱਕ ਇਸ ਪੱਲੇ ਤੋਂ ਕਰ ਲਓ, ਭਾਵੇਂ ਇਸ ਪੱਲੇ ਤੋਂ ਕਰ ਲਓ। ਇੱਕ ਕੁੰਡਾ ਇੱਧਰੋਂ ਅਸੀਂ ਲਿਆ ਹੋਇਆ, ਹੁਣ ਅਸੀਂ ਇੱਧਰੋਂ ਆਪਾਂ ਕੁੰਡਾ ਉਤਾਰਨਾ। ਇੱਦਾਂ ਅਸੀਂ ਸੂਈ ਪਾਣੀ ਇਹਦੇ ਵਿੱਚ ਇਸ ਤਰ੍ਹਾਂ। ਕੁੰਡੇ ਸਿਲਾਈ ਚੋਂ ਕੱਢਣੇ ਨਹੀਂ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਜਾਂ ਕੁੰਡਾ ਉਤਾਰਨਾ ਨਾ, ਇਸ ਤਰ੍ਹਾਂ ਪਾਣਾ ਇਹ 'ਚ ਸੂਈ। ਆਹ ਦੇਖੋ, ਜਾਂ ਦੂਜੇ ਕੁੰਡੇ ਤੋਂ ਸਮਝ ਲੱਗਦੀ ਹੈ ਚੰਗੀ ਤਰ੍ਹਾਂ ਕਿਸ ਤਰ੍ਹਾਂ ਪਾਣਾ। ਆਹ ਜਦ ਦੂਜਾ ਕੁੰਡਾ ਪਾਣਾ ਨਾ, ਥੱਲੇ ਤੇ ਸੂਈ ਇੱਦਾਂ ਲੰਘਾਣੀ ਇਸ ਤਰ੍ਹਾਂ। ਇਸ ਤਰ੍ਹਾਂ ਪਾਣਾ, ਇਹ ਕੁੰਡਾ ਵਿੱਚੋਂ ਨਿਕਲਣ ਨਹੀਂ ਦੇਣਾ ਇਸ ਤਰ੍ਹਾਂ। ਹੁਣ ਅਸੀਂ ਫੇਰ ਦੂਜੀ ਸਿਲਾਈ ਤੇ ਜਾਣਾ, ਫੇਰ ਅਸੀਂ ਇਹਦੇ ਵਿੱਚ ਇੱਦਾਂ ਲੰਘਾਣਾ। ਦੇਖੋ, ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਪਾਣਾ ਕੁੰਡਾ। ਜਾਂ ਹੁਣ ਅਸੀਂ ਇੱਧਰੋਂ ਆ ਗਏ ਉੱਪਰ, ਫਿਰ ਉੱਪਰੋਂ ਪਾਣਾ ਇਹਨੂੰ, ਇੱਦਾਂ ਅੰਦਰ ਤੇ ਪਾਣਾ, ਇਸ ਤਰ੍ਹਾਂ ਅੰਦਰ ਪਾਣਾ, ਤਾਂ ਕੁੰਡਾ ਸਹੀ ਢੰਗ ਨਾਲ ਬਣਦਾ। ਦੇਖਿਓ, ਹੁਣ ਇਸ ਤਰ੍ਹਾਂ ਫਿਰ ਉੱਪਰੋਂ ਇਸ ਤਰ੍ਹਾਂ ਪਾਣਾ ਅਸੀਂ, ਫਿਰ ਅਸੀਂ ਉੱਪਰੋਂ ਪਾਣਾ ਕੁੰਡਾ ਇੱਦਾਂ। ਇਹ ਸਾਡੇ ਆਪਣੇ ਆਪ ਕੁੰਡੇ ਬਣਦੇ ਜਾਣੇ। ਇੱਧਰੋਂ ਉੱਪਰੋਂ ਪਾਣਾ ਇੱਦਾਂ।
ਇਸ ਤਰ੍ਹਾਂ ਜਿਸ ਤਰੀਕੇ ਨਾਲ ਕੁੰਡਾ ਸਾਡਾ ਬਣਿਆ ਹੁੰਦਾ ਨਾ, ਧਾਗਾ ਲੰਘਿਆ, ਉਸ ਤਰ੍ਹਾਂ ਕੁੰਡੇ ਬਣਦੇ ਜਾਣੇ। ਦੇਖੋ, ਜਦ ਜੁੜਨਗੇ ਨਾ, ਤੁਹਾਨੂੰ ਆਪਣੇ ਆਪ ਫਿਰ ਪਤਾ ਲੱਗੂਗਾ। ਉੱਪਰੋਂ ਇਸ ਤਰ੍ਹਾਂ ਪਾ ਕੇ ਫਿਰ ਇਹਨੂੰ ਉਸ ਤਰ੍ਹਾਂ ਉੱਪਰੋਂ ਦੇਖੋ, ਤੁਹਾਨੂੰ ਨਾਲ ਦੀ ਨਾਲ ਉਤਾਰਨੇ, ਇੱਧਰੋਂ ਪਾਉਣਾ। ਉਹ ਦੇਖੋ, ਬਣਦੇ ਜਾ ਰਹੇ ਸਾਡੇ ਕੁੰਡੇ। ਜਦ ਬਣ ਜਾਣ ਪੂਰੇ, ਫਿਰ ਤੁਹਾਨੂੰ ਪਤਾ ਲੱਗਣਾ। ਇਸ ਤਰ੍ਹਾਂ ਜਿਹੜਾ ਕੰਮ ਅਸੀਂ ਕਰਨਾ, ਜਿਸ ਤਰ੍ਹਾਂ ਸਾਡੇ ਬੱਚਿਆਂ ਦੇ ਕੋਈ ਕੋਟ ਸਵੈਟਰ ਹੁੰਦਾ, ਛੋਟੇ ਬੱਚੇ ਦੇ ਬਾਂਹ ਵੱਡੀਆਂ ਹੁੰਦੀਆਂ, ਅਸੀਂ ਆਪ ਬਣਾਏ ਹੁੰਦੇ। ਹੁਣ ਆਪਾਂ ਇਸ ਕੱਟ ਲਾ ਕੇ ਨਾ, ਇੱਦਾਂ ਬਣਾ ਕੇ ਅਸੀਂ ਪੱਲਾ ਅਲੱਗ ਬੁਣ ਕੇ ਉਹਦੇ ਨਾਲ ਜੋੜ ਸਕਦੇ ਅਸੀਂ। ਇਹ ਦੇਖੋ, ਸਾਡਾ ਪੱਲਾ ਬਣ ਕੇ ਸਾਡਾ ਤਿਆਰ ਹੋ ਗਿਆ ਸੀਲ ਕੇ। ਆਹ ਦੇਖੋ, ਇਸ ਤਰ੍ਹਾਂ ਇਹ ਮੈਂ ਤਾਂ ਕਰਕੇ ਦੋ ਰੰਗ ਦੀ ਉੱਨ ਲਈ ਇਹ, ਤਾਂ ਕਿ ਬੰਦਾ ਆਸਾਨੀ ਨਾਲ ਸੀ ਸਕੇ। ਵੈਸੇ ਆਪਾਂ ਜੇ ਕੋਈ ਕੋਟੀ ਸਵੈਟਰ ਵੱਡਾ ਕਰਨਾ ਹੋਵੇ ਬੱਚਿਆਂ ਦਾ, ਜਾਂ ਜਿਸ ਤਰ੍ਹਾਂ ਕੋਈ ਸਾਡੇ ਪੁਰਾਣੀਆਂ ਕੋਟੀਆਂ ਹੁੰਦੀਆਂ, ਉਹਦੇ ਬਾਰਡਰ ਲੂਜ਼ ਹੋ ਜਾਂਦੇ, ਆਪਾਂ ਇਹਦਾ ਬਾਰਡਰ ਚੇਂਜ ਕਰ ਸਕਦੇ, ਇੱਦਾਂ ਜੋੜ ਸਕਦੇ ਆ। ਇਹ ਜਦੋਂ ਵੀ ਸਿਲਾਈਆਂ ਨਾਲ, ਇਹ ਸੂਈ ਨਾਲ ਸੀਣਾ, ਸਿੱਧੇ ਪਾਸੇ ਸੀਣਾ, ਉਲਟੇ ਪਾਸੇ ਤੋਂ ਨਹੀਂ ਸੀਣਾ। ਆਪਣੇ ਹਿਸਾਬ ਨਾਲ ਕੁੰਡੇ ਧਾਗੇ ਸੀਣਾ। ਦੇਖੋ, ਬਿਲਕੁਲ ਸਿਲਾਈ ਮੈਚ ਕਰ ਗਈ। ਇਸ ਤਰ੍ਹਾਂ, ਇਸ ਤਰ੍ਹਾਂ ਦੇਖੋ, ਇਹ ਤਾਂ ਪਤਾ ਨਹੀਂ ਲੱਗਦਾ। ਮੈਂ ਇਸ ਤਰ੍ਹਾਂ ਸੀ ਲੈਣਾ ਤੇ ਆਪਣੇ ਕੋਟੀ ਸਵੈਟਰ ਛੋਟੇ ਤੋਂ ਵੱਡੇ ਬਣ ਜਾਂਦੇ ਆ। ਠੀਕ ਹੈ, ਸਤਿ ਸ੍ਰੀ ਅਕਾਲ। ਆਹ ਮੇਰੇ ਕੋਲ ਕੋਟੀ ਹੈ, ਇਹ ਪੁਰਾਣੀ ਕੋਟੀ ਹੈ। ਇਹਦੇ ਬਾਰਡਰ ਮੈਂ ਖੋਲ੍ਹ ਕੇ ਇਹਨੂੰ ਦੁਬਾਰਾ ਬਾਰਡਰ ਜੁਆਇੰਟ ਕਰੇ, ਜਿਸ ਤਰ੍ਹਾਂ ਸਿਲਾਈ ਕਰਕੇ ਮੈਂ ਦੱਸਿਆ। ਇੱਦਾਂ ਦੇਖੋ, ਬੁਣ ਕੇ ਨਵੇਂ ਬਾਰਡਰ ਲਾਤੇ ਤੇ ਕੋਟੀ ਨਵੀਂ ਬਣ ਕੇ ਤਿਆਰ ਹੋ ਗਈ। ਇਹ ਡਬਲ ਬਾਰਡਰ ਬਣਾਏ ਆ ਹੁਣ ਮੈਂ, ਜਿਹੜੀ ਵੀਡੀਓ ਆਪਣੇ ਚੈਨਲ ਤੇ ਪਾਈ ਹੋਈ। ਤੁਸੀਂ ਵੀ ਇਸ ਤਰ੍ਹਾਂ ਜੇ ਕਿਸੇ ਬੱਚੇ ਦੀ ਕੋਟੀ ਠੀਕ ਕਰਨੀ ਹੋਵੇ, ਇਸ ਤਰ੍ਹਾਂ ਬੇਝਿਜਕ ਹੋ ਕੇ ਇੱਥੋਂ ਕੱਟ ਲਗਾ ਲੈਣਾ ਸੀ। ਕੱਟ ਕੇ ਪੱਲੇ ਅਲੱਗ-ਅਲੱਗ ਕਰਕੇ ਇੱਥੋਂ ਨਾ, ਜਿੱਥੋਂ ਆਪਾਂ ਜੋੜ ਲੈਣਾ ਉਹ ਉੱਥੇ ਮਤਲਬ ਇੱਕ ਇੱਕ ਕੁੰਡਾ ਕੱਢਦੇ ਨੇ ਜਾਣਾ। ਕੱਢ ਕੇ ਨਾ ਫਿਰ ਇੱਧਰਲੇ ਕੁੰਡੇ ਵੀ ਸਿਲਾਈ ਤੇ ਪਾਣਾ ਤੇ ਇੱਧਰ ਵੀ ਕੁੰਡੇ ਸਿਲਾਈ ਤੇ ਪਾ ਕੇ ਨਾ ਇਸ ਤਰ੍ਹਾਂ ਫਿਰ ਸੂਈ ਨਾਲ ਜੋੜਦਿਆਂ ਨੇ ਜਾਣਾ। ਇਹ ਦੇਖੋ, ਮੈਂ ਵੀ ਜੋੜਿਆ ਇਸ ਤਰ੍ਹਾਂ। ਹਲਕਾ ਹਲਕਾ ਧਿਆਨ ਨਾਲ ਦੇਖੋ ਤਾਂ ਮਹਿਸੂਸ ਹੁੰਦਾ ਹੈ, ਦੂਰੋਂ ਦੇਖੋ ਫੇਰ ਨਹੀਂ ਮਹਿਸੂਸ ਹੁੰਦਾ। ਦੇਖੋ, ਦੋਨੇ ਪੱਲੇ ਮੈਂ ਸਾਰੇ ਬਾਰਡਰ ਜੋੜੇ, ਇੱਧਰ ਬਿਲਕੁਲ ਨਹੀਂ ਪਤਾ ਲੱਗਦਾ। ਇੱਧਰ ਮੇਰਾ ਪਹਿਲਾ ਟਰਾਇਲ ਹੈ ਆ, ਫਿਰ ਮੇਰੀ ਬਿਲਕੁਲ ਸਫਾਈ ਆ ਗਈ। ਇੱਧਰ ਬਿਲਕੁਲ ਨਹੀਂ ਪਤਾ ਲੱਗਦਾ ਹੱਥ ਨਾਲ ਜੋੜੇ ਦਾ ਕਿਵੇਂ ਕਿਵੇਂ, ਇੰਝ ਲੱਗਦਾ ਜਿਵੇਂ ਸਿਲਾਈਆਂ ਨਾਲ ਬੁਣਿਆ ਹੁੰਦਾ। ਇਹ ਬਾਹਾਂ ਵੀ ਮੈਂ ਬਣਾਈਆਂ, ਦੇਖੋ ਬਿਲਕੁਲ ਕੋਟੀ ਵਧੀਆ ਬਣ ਗਈ ਮੇਰੀ। ਦੇਖੋ, ਤੁਸੀਂ ਮੇਰੇ ਭੈਣਾਂ ਨੇ ਜੋ ਕੋਈ ਪੁਰਾਣੀ ਆਪਣੀ ਕੋਈ ਕੋਟੀ ਹੋਵੇ, ਬਾਰਡਰ ਲੂਜ਼ ਹੋ ਜਾਣ ਜਾਂ ਕੋਈ ਕਿਸੇ ਬੱਚੇ ਦਾ ਸਵੈਟਰ ਕੋਟੀ ਛੋਟਾ ਹੋ ਜਾਵੇ, ਲੰਬਾਈ ਘੱਟ ਹੋਵੇ, ਤਾਂ ਇਸ ਤਰ੍ਹਾਂ ਪੱਲਾ ਜੋੜ ਸੀ ਕੇ ਨਾ, ਬੁਣ ਕੇ ਇਸ ਤਰ੍ਹਾਂ ਸਿਲ ਲੈਣਾ। ਦੇਖੋ, ਬਿਲਕੁਲ ਸਫਾਈ ਹੈ। ਫਿਰ ਮੈਂ ਗਲਾ ਵੀ ਬਣਾਇਆ, ਦੇਖੋ ਕੋਟੀ ਦਾ। ਮੈਂ ਗਲਾ ਵੀ ਨਵਾਂ ਬਣਾ ਕੇ ਤੇ ਕੋਟੀ ਨਵੀਂ ਬਣ ਕੇ ਸਾਡੀ ਤਿਆਰ ਹੋ ਗਈ। ਇਸ ਤਰ੍ਹਾਂ ਸਾਡੀ ਪੀਸ ਸਾਡਾ ਬਣੀ ਜਾਂਦੀ ਚੀਜ਼ ਤੇ ਪੈਸੇ ਵੀ ਬਚਦੇ ਤੇ ਆਪਾਂ ਮਿਹਨਤ ਵੀ ਕਰਦੇ। ਦੇਖੋ, ਇਹ ਸਾਡੇ ਬਾਰਡਰ ਹੋ ਗਏ ਕਿੰਨੇ ਸੋਹਣੇ ਤਿਆਰ। ਤੁਸੀਂ ਮੇਰੇ ਭੈਣ ਨੇ ਇਸ ਤਰ੍ਹਾਂ ਕਰਕੇ ਨਾ ਬੱਚਿਆਂ ਦੇ ਕੋਟੀਆਂ ਸੈੱਟ ਰੱਖਣੀਆਂ ਆਪਣੇ, ਜਿਹੜੀ ਸਿਲਾਈ ਨਾਲ ਬੁਣ ਸਕਦੀਆਂ। ਪਹਿਲਾਂ ਟਰਾਈ ਕਰਨੀ ਸਿਲਾਈਆਂ ਦੇ ਦੋ ਤੇ ਫਿਰ ਇਸ ਤਰ੍ਹਾਂ ਕਰ ਲੈਣਾ। ਠੀਕ।